ਗਉੜੀ। ਖਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਬੀਚ ਪਾਈ। ਇੱਥੇ ਜੋ ਖਟ ਨੇਮ ਸ਼ਬਦ ਵਰਤਿਆ ਹੈ, ਇਹਦੇ ਵਾਸਤੇ ਜੋ ਵਿਦਵਾਨ ਪੁਰਸ਼ ਨੇ ਅਰਥਾਂ ਦੇ ਅੰਦਰ ਉਹਨਾਂ ਦਾ ਥੋੜਾ ਜਿਹਾ ਮਤਭੇਦ ਹੈ। ਵੈਸੇ ਅੰਤਰੀਵ ਭਾਵ ਇੱਕ ਹੀ ਹੈ, ਲੇਕਿਨ ਥੋੜਾ ਜਿਹਾ ਮਤਭੇਦ ਹੈ। ਜਿਵੇਂ ਖਟ ਨੇਮ ਦਾ ਅਰਥ ਕੁਝ ਵਿਦਵਾਨਾਂ ਨੇ ਕੀਤਾ ਹੈ 6 ਚੱਕਰਾਂ ਵਾਲਾ ਸਰੀਰ, ਜਿਹੜੇ 6 ਚੱਕਰ jogi ਮੰਨਦੇ ਨੇ, ਇੱਥੇ ਖਟ ਨੇਮ ਦਾ ਮੀਨਿੰਗ ਜੋ ਹੈ 6 ਚੱਕਰ ਕੀਤਾ ਹੈ ਕੁਝ ਵਿਦਵਾਨਾਂ ਨੇ। ਔਰ ਭਾਈ ਸਾਹਿਬ ਸਿੰਘ ਜੀ ਇਸ ਦਾ ਅਰਥ ਕਰ ਰਹੇ ਨੇ 6 ਖਟ ਨੇਮ ਦਾ ਮਤਲਬ 5 ਤੱਤ ਔਰ 6ਵਾਂ ਮਨ, ਤੇ ਮੀਨਿੰਗ ਇਹਦਾ ਵੀ ਉਹਨਾਂ ਨੇ ਸਰੀਰ ਹੀ ਕੀਤਾ ਹੈ, 5-6 ਨੇਮਾਂ ਵਾਲਾ ਜਿਹੜਾ ਸਰੀਰ ਹੈ। ਕੋਠੜੀ ਦਾ ਮਤਲਬ ਸੋਹਣਾ ਜਿਹਾ ਸਰੀਰ, ਬਾਂਧੀ ਦਾ ਮਤਲਬ ਬਣਾਈ, ਬਸਤ ਅਨੂਪ, ਅਨੂਪ ਦਾ ਮਤਲਬ ਅਨੁਪਮ, ਜਿਸ ਦੀ ਉਪਮਾ ਨਾ ਕੀਤੀ ਜਾ ਸਕੇ, ਬਹੁਤ ਗਜਬ ਦੀ ਵੰਡਰਫੁਲ ਚੀਜ਼। ਤਾਂ ਕਬੀਰ ਜੀ ਇਸ ਪਾਵਨ ਸ਼ਬਦ ਰਾਹੀਂ ਬਚਨ ਕਰ ਰਹੇ ਨੇ ਕਿ ਪ੍ਰਭੂ ਨੇ ਇਹ ਬਹੁਤ ਸੁੰਦਰ ਸਰੀਰ ਬਣਾਇਆ, ਨਿੱਕਾ ਜਿਹਾ ਇੱਕ ਘਰ ਰਚ ਦਿੱਤਾ, ਤੇ ਇਹ ਸਰੀਰ ਘਰ ਦੇ ਅੰਦਰ ਇੱਕ ਬੜੀ ਅਨੁਪਮ ਚੀਜ਼ ਰੱਖ ਦਿੱਤੀ, ਪ੍ਰਾਨ ਸੱਤਿਆ, ਆਪਣੀ ਜੋਤ, ਆਪਣੀ ਸੋਚ। ਯਾਨੀ ਇਹ ਜੋ ਸਰੀਰ ਹੈ ਇੱਕ ਬੜਾ ਸੁੰਦਰ ਘਰ ਬਣਾਇਆ, ਨਿੱਕੀ ਜਿਹੀ ਸੋਹਣੀ ਜਿਹੀ ਕੋਠੀ ਬਣਾਈ, ਤੇ ਇਹਦੇ ਅੰਦਰ ਆਪਣੀ ਜੋਤ ਰੱਖ ਦਿੱਤੀ, ਪ੍ਰਾਣ ਸੱਤਿਆ ਰੱਖ ਦਿੱਤੀ। ਜੋਤ ਦਾ ਮਤਲਬ ਰੱਬੀ ਸੋਚ ਜਿਹੜੀ ਹੈ ਇਹਦੇ ਅੰਦਰ ਰੱਖ ਦਿੱਤੀ, ਕਿਉਂਕਿ ਮਨੁੱਖ ਦੀ ਸੋਚ ਬੜੀ ਮਹਾਨ ਹੋ ਸਕਦੀ ਹੈ ਜੇ ਇਹ ਬਣਾਉਣ ਦਾ ਯਤਨ ਕਰੇ। ਤਾਂ ਪ੍ਰਭੂ ਨੇ ਆਪਣੀ ਜੋਤ ਇਹਦੇ ਵਿੱਚ ਰੱਖੀ। ਕੁੰਜੀ ਕੁਲਫ ਪ੍ਰਾਨ ਕਰ ਰਾਖੇ, ਕਰਤੇ ਬਾਰ ਨਾ ਲਾਈ। ਕੁੰਜੀ ਦਾ ਮਤਲਬ ਤਾਂ ਕੁੰਜੀ ਹੈ ਹੀ ਹੈ, ਚਾਬੀ, ਤੇ ਕੁਲਫ ਦਾ ਮਤਲਬ ਹੈ ਜੰਦਰਾ, ਕਰਤੇ ਦਾ ਮਤਲਬ ਕਰਦਿਆਂ ਬਣਾਉਂਦਿਆਂ, ਬਾਰ ਨਾ ਲਾਈ ਦਾ ਮਤਲਬ ਦੇਰ ਨਹੀਂ ਲਗਾਈ। ਬਾਰ ਇਸਤਰੀਲਿੰਗ ਸ਼ਬਦ ਹੈ ਤੇ ਲਾਈ ਇਹਦੀ ਜੋ ਕਿਰਿਆ ਹੈ ਉਹ ਵੀ ਇਸਤਰੀਲਿੰਗ ਹੈ। ਸੋ ਇਸ ਦਾ ਅਰਥ ਦਰਵਾਜ਼ੇ ਨਹੀਂ ਫੱਬਦਾ, ਬਾਰ ਨਾ ਲਾਈ ਦਾ ਮਤਲਬ ਦਰਵਾਜ਼ੇ ਨਹੀਂ ਹੈ, ਇਹਦਾ ਮਤਲਬ ਦੇਰ ਨਹੀਂ ਲਗਾਈ। ਇਸ ਘਰ ਦਾ ਜੰਦਰਾ ਕੁੰਜੀ ਪ੍ਰਭੂ ਨੇ ਪ੍ਰਾਣਾਂ ਨੂੰ ਹੀ ਬਣਾ ਦਿੱਤਾ ਹੈ। ਜੰਦਰਾ ਕੁੰਜੀ ਜਿਵੇਂ ਕਿਸੇ ਘਰ ਨੂੰ ਖੋਲਣ ਵਾਸਤੇ ਚਾਬੀ ਚਾਹੀਦੀ ਹੈ ਔਰ ਉਹਨੂੰ ਬਚਾਉਣ ਵਾਸਤੇ ਜੰਦਰਾ ਚਾਹੀਦਾ ਹੈ, ਦਰਵਾਜ਼ੇ ਨੂੰ ਖੋਲਣ ਬੰਦ ਕਰਨ ਵਾਸਤੇ, ਇਸੇ ਤਰ੍ਹਾਂ ਇਹ ਸਰੀਰ ਨੂੰ ਚਲਾਉਣ ਵਾਸਤੇ ਪ੍ਰਾਣਾਂ ਨੂੰ ਹੀ ਜੰਦਰਾ ਔਰ ਚਾਬੀ ਬਣਾ ਦਿੱਤਾ।
ਪ੍ਰਾਣਾਂ ਦੇ ਨਾਲ ਹੀ ਇਹ ਸਰੀਰ ਚੱਲ ਰਿਹਾ ਹੈ। ਸਵਾਸ ਅੰਦਰ ਜਾ ਰਿਹਾ ਹੈ, ਬਾਹਰ ਆ ਰਿਹਾ ਹੈ, ਤਾਂ ਇਹ ਸਰੀਰ ਚੱਲੀ ਜਾਂਦਾ ਹੈ। ਤੇ ਜੇਕਰ ਇਹ ਸਵਾਸ ਅੰਦਰ ਬਾਹਰ ਆਣੇ ਜਾਣੇ ਬੰਦ ਹੋ ਜਾਣ ਤਾਂ ਇਹ ਘਰ ਖਤਮ ਹੋ ਜਾਂਦਾ ਹੈ, ਸਰੀਰ ਮਰ ਜਾਂਦਾ ਹੈ। ਤਾਂ ਗੁਰਦੇਵ ਕਹਿ ਰਹੇ ਨੇ, ਇਸ ਘਰ ਦਾ ਜੰਦਰਾ ਕੁੰਜੀ ਪ੍ਰਭੂ ਨੇ ਪ੍ਰਾਣਾਂ ਨੂੰ ਬਣਾ ਦਿੱਤਾ ਤੇ ਇਹ ਖੇਡ ਬਣਾਉਂਦਿਆਂ ਪ੍ਰਭੂ ਨੇ ਕੋਈ ਦੇਰ ਨਹੀਂ ਲਗਾਈ। ਅਬ ਮਨ ਜਾਗਤ ਰਹੋ ਰੇ ਭਾਈ, ਅਬ ਤੇ ਥੋੜਾ ਜਿਹਾ ਰੁਕ ਜਾਣਾ ਹੈ, ਮਨ ਤੇ ਥੋੜਾ ਜਿਹਾ ਰੁਕਣਾ ਹੈ। ਅਬ ਮਨ ਜਾਗਤ ਰਹੋ ਰੇ ਭਾਈ, ਮਨ ਦਾ ਮਤਲਬ ਹੇ ਮਨ, ਰੇ ਭਾਈ ਦਾ ਮਤਲਬ ਹੇ ਵੀਰ, ਰੇ ਭਾਈ ਦਾ ਮਤਲਬ ਹੇ ਪਿਆਰੇ ਮਨ। ਤਾਂ ਇਸ ਘਰ ਵਿੱਚ ਰਹਿਣ ਵਾਲੇ ਹੇ ਪਿਆਰੇ ਮਨ, ਹੁਣ ਜਾਗਦਾ ਰਹੋ। ਇਸ ਮਨ ਦਾ ਜਿਹੜਾ ਮਾਲਕ ਹੈ ਨਾ, ਸਰੀਰ ਦਾ ਮਾਲਕ, ਘਰ ਦਾ ਮਾਲਕ ਮਨ, ਇਸ ਘਰ ਦੇ ਅੰਦਰ ਰਹਿੰਦੇ ਹੋਏ ਮਨ ਤੂੰ ਹੁਣ ਜਾਗਦਾ ਰਹੋ। ਜਾਗਦਾ ਦਾ ਮਤਲਬ ਸੁਚੇਤ ਰਹੋ। ਕਿਉਂ ਕਿ ਗਾਫਲ ਹੋਏ ਕੈ ਜਨਮ ਗਵਾਇਓ, ਚੋਰ ਮੁਸੈ ਘਰ ਜਾਈ ਰਹਾਓ। ਗਾਫਲ ਦਾ ਮਤਲਬ ਬੇਪਰਵਾਹ, ਜੋ ਸੁਚੇਤ ਨਹੀਂ, ਜੋ ਖਬਰਦਾਰ ਨਹੀਂ ਹੈ, ਜੋ ਗਫਲਤ ਦੀ ਨੀਂਦ ਦੇ ਅੰਦਰ ਸੁੱਤਾ ਹੋਇਆ ਹੈ। ਜਨਮ ਗਵਾਇਓ ਦਾ ਮਤਲਬ ਉਸਨੇ ਆਪਣੇ ਜਨਮ ਨੂੰ ਗਵਾ ਲਿਆ। ਮੁੱਸੇ ਦਾ ਮਤਲਬ ਲੁੱਟ ਲੈਂਦਾ ਹੈ, ਮੁੱਸੇ ਘਰ ਦਾ ਮਤਲਬ ਘਰ ਨੂੰ ਲੁੱਟਦਾ ਹੈ, ਜਾਈ ਦਾ ਮਤਲਬ ਜਾ ਕੇ। ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਜੋ ਇਨਸਾਨ ਬੇਪਰਵਾਹ ਹੋ ਜਾਂਦਾ ਹੈ ਉਹ ਆਪਣੇ ਜੀਵਨ ਨੂੰ ਅਜਾਈਂ ਗਵਾ ਲੈਂਦਾ ਹੈ। ਬੇਪਰਵਾਹ ਹੋ ਕੇ ਤੂੰ ਹੁਣ ਤੱਕ ਜੀਵਨ ਨੂੰ ਅਜਾਈਂ ਗਵਾ ਲਿਆ ਹੈ। ਤੇ ਜੋ ਵੀ ਗਾਫਲ ਹੁੰਦਾ ਹੈ, ਚੋਰ ਮੁੱਸੇ ਘਰ ਜਾਈ, ਚੋਰ ਜਾ ਕੇ ਉਹਦੇ ਘਰ ਨੂੰ ਲੁੱਟ ਲੈਂਦਾ ਹੈ। ਜਿਹੜਾ ਬੰਦਾ ਵੀ ਗਾਫਲ ਹੋਏਗਾ, ਆਪਣੇ ਘਰ ਨੂੰ ਨਹੀਂ ਸੰਭਾਲੇਗਾ, ਘਰ ਦੇ ਜੰਦਰੇ ਦਰਵਾਜ਼ੇ ਖੁੱਲੇ ਛੱਡ ਦੇਗਾ, ਤਾਂ ਉਹਦੇ ਘਰ ਦੇ ਅੰਦਰ ਚੋਰੀ ਹੋ ਜਾਏਗੀ। ਤਾਂ ਚੋਰ ਨੇ ਜੋ ਕਾਮ ਆਦਿਕ ਤੇਰੀ ਸੁੱਖ ਸ਼ਾਂਤੀ ਨੂੰ ਲੁੱਟ ਲੈਣਗੇ ਜੇ ਤੂੰ ਗਫਲਤ ਦੀ ਨੀਂਦ ਵਿੱਚ ਸੁੱਤਾ ਰਹੇਗਾ, ਜੇ ਤੂੰ ਸੁਚੇਤ ਨਾ ਰਹੇਗਾ ਕਿ ਮੈਂ ਕਿਹੜੇ ਕੰਮ ਕਰਨੇ ਨੇ, ਕਿਹੜੇ ਨਹੀਂ ਕਰਨੇ, ਕੀ ਮੇਰੀ ਜ਼ਿੰਦਗੀ ਵਿੱਚ ਗਲਤੀਆਂ ਨੇ, ਕੀ ਮੇਰੇ ਜੀਵਨ ਦੇ ਵਿੱਚ ਗੁਣ ਨੇ। ਜੇ ਤੂੰ ਸੁਚੇਤ ਨਹੀਂ ਰਹੇਗਾ ਤਾਂ ਜਿਹੜੇ ਅਵਗੁਣ ਨੇ ਉਹ ਤੇਰੇ ਆਤਮਿਕ ਜੀਵਨ ਨੂੰ ਲੁੱਟ ਲੈਣਗੇ। ਅਗਲਾ ਬਚਨ ਕਰਦੇ ਨੇ, ਪੰਚ ਪਹਿਰੂਆ ਦਰ ਮਹਿ ਰਹਤੇ ਤਿਨਕਾ ਨਹੀਂ ਪਤਿਆਰਾ। ਪੰਚ ਪਹਿਰੂਆ ਦਾ ਮਤਲਬ ਪੰਜ ਪਹਿਰੇਦਾਰ, ਪੰਜ ਗਿਆਨ ਇੰਦਰੇ, ਅੱਖਾਂ, ਕੰਨ, ਨੱਕ, ਜੀਭ ਤੇ ਚਮੜੀ। ਇਹ ਪੰਜ ਪਹਿਰੇਦਾਰ। ਦਰ ਮਹਿ ਰਹਤੇ ਦਾ ਮਤਲਬ ਦਰਵਾਜ਼ੇ ਤੇ ਰਹਿੰਦੇ ਨੇ।
ਤਿਨ ਕਾ ਨਹੀਂ ਪਤਿਆਰਾ। ਇਹਨਾਂ ਦਾ ਪਤਿਆਰਾ ਦਾ ਮਤਲਬ ਵਿਸ਼ਵਾਸ। ਪਤਿਆਰਾ ਦਾ ਮਤਲਬ ਹੈਗਾ ਵਿਸ਼ਵਾਸ। ਭਗਤ ਕਬੀਰ ਜੀ ਕਹਿੰਦੇ ਨੇ ਇਹ ਜੋ ਪੰਜ ਪਹਿਰੇਦਾਰ ਇਸ ਘਰ ਦੇ ਦਰਵਾਜ਼ਿਆਂ ਉੱਤੇ ਰਹਿੰਦੇ ਨੇ, ਇਹਨਾਂ ਦਾ ਕੋਈ ਵਿਸਾਹ ਨਹੀਂ, ਇਹਨਾਂ ਦਾ ਕੋਈ ਵਿਸ਼ਵਾਸ ਨਹੀਂ ਹੈ। ਕਿਉਂਕਿ ਜਿਹੜੇ ਪੰਜ ਗਿਆਨ ਇੰਦਰੇ ਨੇ, ਇਹਨਾਂ ਰਾਹੀਂ ਸਾਨੂੰ ਸਰੀਰ ਦੀ, ਬਾਹਰਲੇ ਜਗਤ ਦੀ ਖਬਰ ਮਿਲਦੀ ਹੈ। ਬਾਹਰ ਦੇ ਪਦਾਰਥਾਂ ਦੀ ਖਬਰ ਦਿਮਾਗ ਵਿੱਚ ਅੱਪੜਦੀ ਹੈ। ਸਰੀਰ ਨੂੰ ਕਿਸੇ ਤਰ੍ਹਾਂ ਦਾ ਖਤਰਾ ਆਉਂਦਾ ਹੋਵੇ ਤਾਂ ਇਹਨਾਂ ਦੇ ਰਾਹੀਂ ਸਾਨੂੰ ਪਤਾ ਲੱਗਦਾ ਹੈ। ਪਰ ਕਿਸੇ ਚਸਕੇ ਵੱਲ, ਕਿਸੇ ਵਿਕਾਰ ਵੱਲ ਪ੍ਰੇਰਣਾ ਵੀ ਇਹਨਾਂ ਦੇ ਰਾਹੀਂ ਮਿਲਦੀ ਹੈ। ਅੱਖਾਂ ਜੇ ਪਰਾਇਆ ਰੂਪ ਤੱਕਣ ਦੇ ਚਸਕੇ ਵਿੱਚ ਫਸੀਆਂ ਹੋਈਆਂ ਨੇ ਤਾਂ ਨੇਕ ਜੀਵਨ ਲਈ ਪਹਿਰਾ ਦੇਣ ਦੀ ਥਾਂ ਇਹ ਵਿਕਾਰਾਂ ਵੱਲ ਪ੍ਰੇਰਨਗੀਆਂ। ਇਹ ਸਾਡੇ ਆਤਮਿਕ ਜੀਵਨ ਨੂੰ ਲੁਟਾਉਣ ਦਾ ਕਾਰਨ ਬਣ ਜਾਣਗੀਆਂ। ਇਸੇ ਤਰ੍ਹਾਂ ਭਗਤ ਕਬੀਰ ਜੀ ਸਾਨੂੰ ਸਮਝਾ ਰਹੇ ਨੇ ਕਿ ਹੇ ਮਨਾ, ਸੁਚੇਤ ਰਹੋ। ਜੇ ਤੂੰ ਸੁਚੇਤ ਨਹੀਂ ਰਹੇਗਾ ਤਾਂ ਜਿਹੜੇ ਪੰਜ ਗਿਆਨ ਇੰਦਰੇ ਤੇਰੇ ਦਰ ਦੇ ਉੱਤੇ ਪਹਿਰੇਦਾਰ ਨੇ, ਇਹਨਾਂ ਦਾ ਕੋਈ ਵਿਸ਼ਵਾਸ ਨਹੀਂ ਹੈ। ਇਹ ਵਿਕਾਰਾਂ ਦੇ ਵਿੱਚ ਖਚਤ ਹੋ ਜਾਣਗੇ ਤੇ ਤੇਰੇ ਆਤਮਿਕ ਜੀਵਨ ਨੂੰ ਲੁਟਾ ਦੇਣਗੇ। ਚੇਤ ਸੁਚੇਤ ਚਿੱਤ ਹੋਏ ਰਹੋ, ਤਉ ਲੈ ਪਰਗਾਸ ਉਜਾਰਾ। ਇਸ ਦਾ ਮੀਨਿੰਗ ਕਰਨ ਲੱਗਿਆਂ ਸਾਨੂੰ ਇੰਜ ਪੜ੍ਹਨਾ ਪਏਗਾ, ਸੁਚੇਤ ਚਿੱਤ ਹੋਏ। ਸੁਚੇਤ ਚਿੱਤ ਦਾ ਮਤਲਬ ਹੁਸ਼ਿਆਰ ਹੋ ਕੇ, ਖਬਰਦਾਰ ਹੋ ਕੇ। ਉਜਾਰਾ ਦਾ ਮਤਲਬ ਉਜਾਲਾ, ਲੈ ਉਜਾਰਾ ਦਾ ਮਤਲਬ ਨਿਖਰ ਆਉਣਾ, ਪ੍ਰਗਾਸ ਦਾ ਮਤਲਬ ਚਾਨਣਾ। ਤਾਂ ਕਬੀਰ ਜੀ ਕਹਿੰਦੇ ਨੇ ਹੁਸ਼ਿਆਰ ਹੋ ਕੇ ਰਹੋ, ਸੁਚੇਤ ਰਹੋ, ਚੇਤੇ ਰੱਖ, ਤੇਰੇ ਅੰਦਰ ਪ੍ਰਭੂ ਦੀ ਆਤਮਿਕ ਜੋਤ ਦਾ ਚਾਨਣਾ ਨਿਖਰ ਆਏਗਾ। ਸੁਚੇਤ ਚਿੱਤ ਰਹੋ, ਖਬਰਦਾਰ ਰਹੋ, ਜਾਗਦਾ ਰਹੋ, ਗਫਲਤ ਦੀ ਨੀਂਦ ਵਿੱਚ ਨਾ ਸੌਂ। ਪ੍ਰਭੂ ਨੂੰ ਚੇਤੇ ਰੱਖ, ਰੱਬੀ ਗੁਣਾਂ ਨੂੰ ਚੇਤੇ ਰੱਖ, ਤਾਂ ਤੇਰੇ ਅੰਦਰ ਰੱਬੀ ਜੋਤ ਦਾ ਪ੍ਰਗਾਸ ਹੋ ਜਾਏਗਾ, ਤੇਰੇ ਅੰਦਰ ਰੱਬੀ ਸੋਚ ਪ੍ਰਗਟ ਹੋ ਜਾਏਗੀ, ਤੇਰੇ ਅੰਦਰ ਰੱਬੀ ਗੁਣ ਪੈਦਾ ਹੋ ਜਾਣਗੇ, ਤੇਰੇ ਅੰਦਰ ਆਤਮਿਕ ਜੀਵਨ ਦਾ ਗਿਆਨ ਪੈਦਾ ਹੋ ਜਾਏਗਾ। ਨੌ ਘਰ ਦੇਖ ਜੋ ਕਾਮਨ ਭੂਲੀ, ਬਸਤ ਅਨੂਪ ਨਾ ਪਾਈ। ਨੌ ਘਰ ਦਾ ਮਤਲਬ ਹੈ ਨੌ ਗੋਲਕਾਂ, ਦੋ ਕੰਨ, ਦੋ ਅੱਖਾਂ, ਦੋ ਨਾਸਾਂ, ਮੂੰਹ, ਇੰਦਰੀ, ਗੁਦਾ। ਇਹ ਨੌ ਰੰਧਰ ਜੋ ਸਰੀਰ ਦੀਆਂ ਕਿਰਿਆ ਚਲਾ ਰਹੇ ਨੇ। ਦੇਖ ਦਾ ਮਤਲਬ ਦੇਖ ਕੇ, ਜਿਹੜੀ ਦਾ ਮਤਲਬ ਜਿਹੜੀ, ਕਾਮਨ ਦਾ ਮਤਲਬ ਜੀਵ, ਇਸਤਰੀ, ਜਿੰਦ ਜਾਂ ਜਿਹੜਾ ਵੀ ਜੀਵ, ਜਿਹੜਾ ਵੀ ਜੀਵ ਸਰੀਰ ਦੇ ਨੌ ਘਰਾਂ, ਨੌ ਗੋਲਕਾਂ ਜੋ ਸਰੀਰਕ ਕਿਰਿਆ ਚਲਾਉਣ ਲਈ ਨੇ, ਇਹਨਾਂ ਨੂੰ ਵੇਖ ਕੇ ਆਪਣੇ ਅਸਲ ਮਨੋਰਥ ਵੱਲੋਂ ਖੁੰਝ ਜਾਂਦਾ ਹੈ।
ਤਾਂ ਗੁਰੂ ਜੀ ਕਹਿੰਦੇ ਨੇ ਬਸਤ ਅਨੂਪ ਨਾ ਪਾਈ, ਉਹਨੂੰ ਸਰੀਰ ਦੇ ਅੰਦਰ ਜੋ ਅਨੁਪਮ ਜੋਤ, ਅਨੁਪਮ ਵਸਤੂ ਹੈ, ਉਹ ਨਹੀਂ ਮਿਲਦੀ। ਨੌ ਘਰਾਂ ਨੂੰ ਦੇਖ ਕੇ ਭੁੱਲਣ ਦਾ ਮਤਲਬ ਜੋ ਸਰੀਰ ਦੇ ਮੋਹ ਵਿੱਚ ਹੀ ਪੈ ਜਾਂਦਾ ਹੈ, ਜੋ ਕੇਵਲ ਸਰੀਰ ਦੇ ਚਸਕਿਆਂ ਤੱਕ ਹੀ ਜ਼ਿੰਦਗੀ ਜੀਂਦਾ ਹੈ, ਉਸ ਤੋਂ ਅੱਗੇ ਸੋਚਦਾ ਹੀ ਨਹੀਂ, ਤਾਂ ਉਹਦੇ ਅੰਦਰ ਜੋ ਅਨੁਪਮ ਵਸਤੂ, ਜੋ ਰੱਬ ਹੈ, ਰੱਬੀ ਗੁਣ ਹੈ, ਜੋ ਆਤਮਿਕ ਜੀਵਨ ਹੈ, ਜੋ ਮਹਾਨ ਸੋਚ ਹੈ, ਉਹਨੂੰ ਉਹ ਪਾ ਨਹੀਂ ਸਕਦਾ। ਦੇਖੋ ਕਿੰਨੇ ਪਿਆਰ ਦੇ ਨਾਲ ਸਮਝਾ ਰਹੇ ਨੇ। ਹਰ ਇਨਸਾਨ ਦੇ ਅੰਦਰ ਇੱਕ ਅਨੁਪਮ ਜੋਤ, ਸੋਚ ਹੈ। ਜੇ ਉਸ ਮਹਾਨ ਸੋਚ ਨੂੰ ਬੰਦਾ ਆਪਣੀ ਜ਼ਿੰਦਗੀ 'ਚ ਪੈਦਾ ਕਰ ਲਵੇ ਔਰ ਉਹਦੇ ਤੇ ਅਮਲ ਕਰੇ ਕਿ ਮੈਂ ਰੱਬ ਦਾ ਰੂਪ ਹਾਂ, ਔਰ ਉਹ ਰੱਬ ਰੂਪ ਹੋ ਕੇ ਜੀਵੇ, ਤੇ ਉਹਦੀ ਸੋਚ ਇੰਨੀ ਮਹਾਨ ਹੋਏ ਕਿ ਸਾਰਿਆਂ ਵਿੱਚ ਰੱਬ ਨੂੰ ਵੇਖ ਕੇ ਰੱਬ ਵਰਗਾ ਬਿਹੇਵੀਅਰ ਕਰੇ, ਤਾਂ ਕਿੰਨਾ ਉਹ ਮਨੁੱਖ ਮਹਾਨ ਹੋ ਜਾਂਦਾ ਹੈ। ਲੇਕਿਨ ਬਹੁਤ ਘੱਟ ਲੋਕ ਨੇ ਜੋ ਇਸ ਸੋਚ ਨੂੰ ਪ੍ਰਾਪਤ ਕਰਦੇ ਨੇ। ਬਾਕੀ ਸਾਡੇ ਵਰਗੇ ਆਮ ਜੋ ਲੋਕ ਨੇ, ਉਹ ਤਾਂ ਸਿਰਫ ਸਰੀਰਕ ਮੋਹ, ਸਰੀਰਕ ਚਸਕਿਆਂ ਔਰ ਵਿਕਾਰਾਂ ਤੱਕ ਹੀ ਸੀਮਤ ਰਹਿ ਜਾਂਦੇ ਨੇ। ਕਹਿਤ ਕਬੀਰ ਨਵੇਂ ਘਰ ਮੂਸੇ, ਦਸਵੇਂ ਤਤ ਸਮਾਈ। ਨਵੇਂ ਘਰ ਮੂਸੇ ਦਾ ਮਤਲਬ ਜਦੋਂ ਨੌ ਗੋਲਕਾਂ ਨੂੰ ਠੱਗ ਲਿਆ, ਠੱਗ ਲਿਆ ਦਾ ਮਤਲਬ ਵਸ ਵਿੱਚ ਕਰ ਲਿਆ। ਇੱਥੇ ਨਵੇਂ ਘਰ ਮੂਸੇ ਦਾ ਮਤਲਬ ਨੌ ਗੋਲਕਾਂ ਨੂੰ ਵਸ ਵਿੱਚ ਕਰ ਲਿਆ, ਗਿਆਨ ਇੰਦਰੀਆਂ, ਕਰਮ ਇੰਦਰੀਆਂ ਨੂੰ ਵਸ ਵਿੱਚ ਕਰ ਲਿਆ। ਦਸਵੇਂ ਤਤ ਸਮਾਈ, ਦਸਵੇਂ ਦਾ ਮਤਲਬ ਦਸਮ ਦਵਾਰ, ਤੇ ਦਸਮ ਦਵਾਰ ਦਾ ਮਤਲਬ ਹੈ ਦਿਮਾਗ, ਬ੍ਰੇਨ। ਇੱਥੇ ਦਸਵੇਂ ਦਾ ਮਤਲਬ ਜੋਗੀਆਂ ਵਾਲਾ ਦਸਮ ਦਵਾਰ ਨਹੀਂ ਹੈ ਜਿਹਦੇ ਵਿੱਚ ਪ੍ਰਾਣ ਚੜਾਉਂਦੇ ਨੇ। ਇੱਕ ਗੱਲ ਪੱਕੀ ਪੱਲੇ ਬੰਨ੍ਹ ਲੈਣਾ, gurbani ਅੰਦਰ ਜਿੱਥੇ ਦਸਮ ਦਵਾਰ ਸ਼ਬਦ ਆਇਆ ਹੈ ਜਾਂ ਦਸਵਾਂ ਘਰ ਆਇਆ ਹੈ, ਉਹਦਾ ਮਤਲਬ ਹੈ ਬ੍ਰੇਨ, ਉਹਦਾ ਮਤਲਬ ਹੈ ਦਿਮਾਗ। ਆਪ ਕਿਉਂਕਿ ਸਾਰੇ ਭੈਣਾਂ ਵੀਰ gurbani ਪੜ੍ਹਨ ਵਾਲੇ ਹੋ, ਆਪ ਨੂੰ ਪਤਾ ਹੈ ਕਿ ਦਿਮਾਗ ਸ਼ਬਦ, ਦੱਦੇ ਨਾਲ ਸਿਹਾਰੀ, ਮੰਮੇ ਨਾਲ ਕੰਨਾ, ਗੱਗਾ, ਦਿਮਾਗ, ਇਹ ਸ਼ਬਦ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ। ਦਿਮਾਗ ਸ਼ਬਦ ਵਾਸਤੇ ਦਸਮ ਦਵਾਰ ਸ਼ਬਦ ਵਰਤਿਆ ਹੈ। ਇਸ ਲਈ ਇੱਥੇ ਦਸਵੇਂ ਦਾ ਮਤਲਬ ਹੈ ਦਿਮਾਗ, ਸੋਚ। ਤੱਤ ਦਾ ਮਤਲਬ ਅਸਲੀਅਤ, ਜੋ ਇਸ ਸੰਸਾਰ ਦੀ ਅਸਲੀਅਤ ਹੈ, ਜੋ ਇਸ ਸੰਸਾਰ ਦਾ ਮੂਲ ਹੈ। ਤਾਂ ਕਬੀਰ ਜੀ ਕਹਿੰਦੇ ਨੇ ਜਦੋਂ ਨੌ ਹੀ ਘਰ ਵਸ ਵਿੱਚ ਆ ਜਾਂਦੇ ਨੇ ਤਾਂ ਪ੍ਰਭੂ ਦੀ ਜੋਤ ਦਿਮਾਗ ਅੰਦਰ ਟਿਕ ਜਾਂਦੀ ਹੈ। ਤਦੋਂ ਅੰਦਰ ਵਸਤੇ ਪ੍ਰਭੂ ਦੀ ਹੋਂਦ ਦੀ ਵਿਚਾਰ ਜੀਵ ਨੂੰ ਫੁਰ ਆਉਂਦੀ ਹੈ। ਤਦੋਂ ਜੋ ਬੰਦੇ ਦੀ ਸੁਰਤ ਹੈ ਉਹ ਪ੍ਰਭੂ ਚਰਨਾਂ ਦੇ ਵਿੱਚ ਜੁੜੀ ਰਹਿੰਦੀ। ਦਿਮਾਗ, ਦਸਵੇਂ ਦਾ ਮਤਲਬ ਦਿਮਾਗ, ਸਾਡਾ ਸੋਚ ਮੰਡਲ। ਤਾਂ ਜੋ ਤੱਤ ਹੈ, ਸੰਸਾਰ ਦਾ ਮੂਲ ਹੈ, ਉਹ ਸਾਡੇ ਸੋਚ ਮੰਡਲ ਦੇ ਅੰਦਰ ਸਮਾ ਜਾਂਦਾ ਹੈ। ਸਾਨੂੰ ਇਹ ਸਮਝ ਆ ਜਾਂਦੀ ਹੈ ਕਿ ਆ ਸਾਰਾ ਸੰਸਾਰ ਇੱਕ ਪ੍ਰਭੂ ਦਾ ਹੀ ਰੂਪ ਹੈ, ਇਹ ਸਾਰੇ ਦਾ ਸਾਰਾ ਇੱਕ ਹੈ। ਉਹ ਸੋਚ ਅੰਦਰ ਪ੍ਰਗਟ ਹੋ ਜਾਂਦੀ ਹੈ ਜਿਹੜਾ ਆਪਣੇ ਨੌ ਘਰਾਂ ਨੂੰ, ਨੌ ਗੋਲਕਾਂ ਨੂੰ, ਗਿਆਨ ਇੰਦਰੀਆਂ, ਕਰਮ ਇੰਦਰੀਆਂ ਨੂੰ ਵਸ ਵਿੱਚ ਕਰ ਲੈਂਦਾ ਹੈ। ਉਹਦੇ ਦਿਮਾਗ ਅੰਦਰ, ਉਹਦੀ ਸੋਚ ਅੰਦਰ, ਉਹਦੇ ਸੋਚ ਮੰਡਲ ਵਿੱਚ, ਉਹਦੀ ਮਾਨਸਿਕਤਾ ਦੇ ਅੰਦਰ ਤੱਤ ਅਸਲੀਅਤ ਸਮਾ ਜਾਂਦੀ ਹੈ। ਉਹ ਸੰਸਾਰ ਔਰ ਜੀਵਨ ਦੀ ਅਸਲੀਅਤ ਨੂੰ ਸਮਝ ਲੈਂਦਾ ਹੈ। ਗਉੜੀ ਮਾਈ, ਇੱਥੇ ਥੋੜਾ ਜਿਹਾ ਰੁਕਣਾ ਹੈ। ਮਾਈ ਮੋਹਿ ਅਵਰ ਨਾ ਜਾਣਿਓ ਆਨਾ ਨਾ। ਆਨਾ ਨਾ ਜੋ ਪਿਛਲਾ ਨਾ ਸ਼ਬਦ ਲੱਗਾ ਹੈ ਨਾ, ਇਹ ਚਾਲ ਨੂੰ ਪੂਰਿਆਂ ਕਰਨ ਵਾਸਤੇ ਹੈ, ਇਸ ਦਾ ਪਿਛਲੇ ਨਾਂ ਦਾ ਮੀਨਿੰਗ ਨਹੀਂ ਹੈ। ਆਨਾ ਨਾ ਦਾ ਮਤਲਬ ਆਨਾ, ਆਨ, ਦੂਜਾ। ਮਾਈ ਦਾ ਮਤਲਬ ਹੇ ਮਾਂ, ਮੋਹਿ ਦਾ ਮਤਲਬ ਮੈਂ, ਅਵਰ ਦਾ ਮਤਲਬ ਹੋਰ ਕੋਈ, ਨਾ ਜਾਣਿਓ ਦਾ ਮਤਲਬ ਨਹੀਂ ਜਾਣਿਆ, ਨਹੀਂ ਸਮਝਿਆ, ਜੀਵਨ ਦਾ ਆਸਰਾ ਕਿਸੇ ਹੋਰ ਨੂੰ ਨਹੀਂ ਬਣਾਇਆ। ਆਨਾ ਨਾ ਦਾ ਮਤਲਬ ਆਨ, ਆਨੇ, ਕੋਈ ਹੋਰ। ਹੇ ਮੇਰੀ ਮਾਂ, ਮੈਂ ਕਿਸੇ ਹੋਰ ਨੂੰ ਆਪਣੇ ਜੀਵਨ ਦਾ ਆਸਰਾ ਨਹੀਂ ਸਮਝਿਆ। ਮੈਂ ਇੱਕ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਜਾਣਦਾ, ਮੈਂ ਇੱਕ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਵੇਖਦਾ ਕਿ ਇਹ ਸੰਸਾਰ ਵਿੱਚ ਚਾਰੇ ਚਫੇਰੇ ਇੱਕ ਹੀ ਫੈਲਿਆ ਹੋਇਆ ਹੈ। ਜੋ ਦੀਸੈ ਸੋ ਤੇਰਾ ਰੂਪ, ਜਾਂ ਸਭ ਮੈਂ ਜੋਤ ਜੋਤ ਹੈ ਸੋਏ। ਭਗਤ ਕਬੀਰ ਜੀ ਹੋਰ ਥਾਂ ਵੀ ਸਮਝਾਉਂਦੇ ਨੇ, ਦੋਏ ਦੋਏ ਲੋਚਨ ਪੇਖਾਂ, ਹਉ ਹਰ ਬਿਨ ਔਰ ਨਾ ਦੇਖਾਂ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਜੋ ਦੀਸੈ ਸੋ ਤੇਰਾ ਰੂਪ, ਕਿ ਹੇ ਪ੍ਰਭੂ ਜੋ ਵੀ ਦਿਸਦਾ ਹੈ ਉਹ ਤੇਰਾ ਹੀ ਰੂਪ ਹੈ। ਤਾਂ ਹੇ ਮੇਰੀ ਮਾਂ, ਮੈਂ ਇੱਕ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਜਾਣਿਆ, ਕਿਸੇ ਇੱਕ ਤੋਂ ਬਿਨਾਂ ਕਿਸੇ ਹੋਰ ਨਾਲ ਸਾਂਝ ਨਹੀਂ ਪਾਈ, ਮੈਂ ਇੱਕ ਨੂੰ ਹੀ ਚਾਰ ਚੁਫੇਰੇ ਵੇਖਦਾ। ਸ਼ਿਵ ਸਨਕਾਦ ਜਾਸ ਗੁਣ ਗਾਵਹਿ, ਤਾਸ ਬਸਹਿ ਮੋਰੇ ਪ੍ਰਾਨਾ ਨਾ ਰਹਾਉ। ਸਨਕਾਦ ਦਾ ਮਤਲਬ ਸਨਕ ਆਦਿਕ, ਬ੍ਰਹਮਾ ਦੇ ਚਾਰੇ ਪੁੱਤਰ। ਜਾਸ ਗੁਣ ਦਾ ਮਤਲਬ ਜਿਸ ਤੇ ਗੁਣ, ਤਾਸ ਦਾ ਮਤਲਬ ਉਸ ਪ੍ਰਭੂ ਵਿੱਚ, ਪ੍ਰਾਨਾ ਨਾ ਪਿਛਲਾ ਜੋ ਨਾਂ ਹੈ ਉਹ ਕਾਵਿ ਤੋਲ ਲਈ ਪੂਰਿਆਂ ਕਰਨ ਲਈ ਹੈ। ਪ੍ਰਾਨਾ, ਪ੍ਰਾਨਾ ਦਾ ਮਤਲਬ ਪ੍ਰਾਨ। ਸ਼ਿਵ ਸਨਕਾਦ ਜਾਸ ਗੁਣ ਗਾਵਹਿ, ਤਾਸ ਬਸਹਿ ਮੋਰੇ ਪ੍ਰਾਨਾ ਨਾ। ਕਿਉਂਕਿ ਸ਼ਿਵ ਆਦਿਕ ਔਰ ਬ੍ਰਹਮਾ ਦੇ ਪੁੱਤਰ ਆਦਿਕ ਸਨਕਾਦਿਕ ਜਿਹੜੇ ਨੇ, ਜਿਸ ਤੇ ਗੁਣ ਉਹ ਗਾਉਂਦੇ ਨੇ, ਉਹ ਮੇਰੇ ਪ੍ਰਾਣਾਂ ਵਿੱਚ ਵਸਦਾ ਹੈ, ਮੇਰੇ ਪ੍ਰਾਣ ਉਹਦੇ ਵਿੱਚ ਵਸਦੇ ਨੇ। ਮੇਰੇ ਪ੍ਰਾਣ ਉਸ ਪ੍ਰਭੂ ਵਿੱਚ ਵਸ ਰਹੇ ਨੇ ਜਿਸ ਦੇ ਗੁਣ ਸ਼ਿਵ ਅਤੇ ਸਨਕ ਆਦਿਕ ਗਾਉਂਦੇ ਨੇ, ਜਿਸ ਦੀ ਸਿਫਤ ਸਲਾਹ ਸ਼ਿਵ ਔਰ ਸਨਕ ਆਦਿਕ ਕਰਦੇ ਨੇ, ਮੇਰੇ ਪ੍ਰਾਣ ਉਹਦੇ ਵਿੱਚ ਵਸਦੇ ਨੇ, ਯਾਨੀ ਉਹ ਮੇਰੀ ਜਿੰਦ ਦਾ ਸਹਾਰਾ ਹੈ।
ਹਿਰਦੈ ਪ੍ਰਗਾਸ ਗਿਆਨ ਗੁਰ ਗੰਮਿਤ ਗਗਨ ਮੰਡਲ ਮਹਿ ਧਿਆਨਾ ਨਾ। ਹਿਰਦੇ ਪ੍ਰਗਾਸ ਪੜ੍ਹਨਾ ਹੈ, ਪਰਗਾਸ ਨਹੀਂ ਪੜ੍ਹਨਾ, ਕਿਉਂਕਿ ਪੱਪੇ ਥੱਲੇ ਅੱਧਾ ਰਾਰਾ ਹੈ ਪੈਰ ਥੱਲੇ। ਹਿਰਦੇ ਪ੍ਰਗਾਸ, ਪ੍ਰਗਾਸ ਦਾ ਮਤਲਬ ਚਾਨਣਾ ਤੇ ਗੰਮਿਤ ਦਾ ਮਤਲਬ ਹੁੰਦਾ ਹੈ ਅਪੜਾਇਆ, ਅਪੜਨਾ। ਗਮ ਦਾ ਮਤਲਬ ਜਾਣਾ, ਅਪੜਨਾ। ਗਗਨ ਮੰਡਲ, ਗਗਨ ਮੰਡਲ ਦਾ ਮਤਲਬ ਆਕਾਸ਼ ਮੰਡਲ ਵਿੱਚ, ਦੁਨੀਆ ਦੇ ਪਦਾਰਥਾਂ ਤੋਂ ਉਤਲੇ ਮੰਡਲਾਂ ਵਿੱਚ, ਪ੍ਰਭੂ ਚਰਨਾਂ ਵਿੱਚ, ਵਿਕਾਰਾਂ ਤੋਂ ਉੱਤੇ। ਜਦੋਂ ਦੀ ਸਤਿਗੁਰ ਨੇ ਸੂਝ ਬਖਸ਼ੀ ਹੈ, ਹਿਰਦੇ ਪ੍ਰਗਾਸ ਗਿਆਨ ਗੁਰ ਗੰਮਿਤ, ਗੁਰੂ ਪਾਸ ਜਾਣ ਨਾਲ ਹਿਰਦੇ ਵਿੱਚ ਗਿਆਨ ਦਾ ਚਾਨਣਾ ਪੈਦਾ ਹੋ ਗਿਆ। ਗਗਨ ਮੰਡਲ ਮਹਿ ਧਿਆਨਾ ਨਾ, ਔਰ ਮੇਰੇ ਜੋ ਧਿਆਨ ਹੈ ਉਹ ਗਗਨ ਮੰਡਲ ਦਾ ਮਤਲਬ ਪ੍ਰਭੂ ਚਰਨਾਂ ਦੇ ਵਿੱਚ ਟਿਕਿਆ ਹੋਇਆ ਹੈ। ਮੇਰਾ ਧਿਆਨ, ਮੇਰੀ ਸੁਰਤ ਉੱਚੀਆਂ ਉਡਾਰੀਆਂ ਲਾ ਰਹੀ ਹੈ। ਗਗਨ ਦਾ ਮਤਲਬ ਉੱਚੀਆਂ ਉਡਾਰੀਆਂ, ਪ੍ਰਭੂ ਦੇ ਚਰਨਾਂ ਵਿੱਚ ਜੁੜਿਆ ਹੋਇਆ ਹੈ, ਵਿਕਾਰਾਂ ਤੋਂ ਉੱਤੇ ਮੇਰਾ ਧਿਆਨ ਹੈ। ਤਾਂ ਜਦੋਂ ਦਾ ਗੁਰੂ ਨੇ ਗਿਆਨ ਬਖਸ਼ਿਆ ਹੈ, ਸੂਝ ਬਖਸ਼ੀ ਹੈ, ਮੇਰੇ ਹਿਰਦੇ ਅੰਦਰ ਚਾਨਣ ਹੋ ਗਿਆ ਹੈ। ਮੇਰਾ ਧਿਆਨ ਉੱਚੇ ਮੰਡਲਾਂ ਵਿੱਚ, ਭਾਵ ਕਿ ਪ੍ਰਭੂ ਦੇ ਚਰਨਾਂ ਵਿੱਚ, ਯਾਨੀ ਰੱਬੀ ਗੁਣਾਂ ਦੇ ਵਿੱਚ ਟਿਕਿਆ ਹੋਇਆ ਹੈ। ਬਿਖੈ ਰੋਗ ਭੈ ਬੰਧਨ ਭਾਗੇ, ਮਨ ਨਿਜ ਘਰ ਸੁਖ ਜਾਣਾ ਨਾ। ਬਿਖੈ ਦਾ ਮਤਲਬ ਵਿਸ਼ੇ ਵਿਕਾਰ, ਬੰਧਨ ਜਿਹੜੇ ਸਾਨੂੰ ਕਾਮ ਕ੍ਰੋਧ ਆਦਿਕ ਦੇ ਬੰਧਨ ਪਏ ਨੇ। ਘਰ ਦਾ ਮਤਲਬ ਘਰ ਵਿੱਚ, ਜਾਣਾ ਨਾ ਦਾ ਮਤਲਬ ਜਾਣ ਲਿਆ ਹੈ। ਵਿਸ਼ੇ ਵਿਕਾਰ ਆਦਿਕ ਆਤਮਿਕ ਰੋਗਾਂ ਤੇ ਸਹਿਮ ਦੇ ਜ਼ੰਜੀਰ ਟੁੱਟ ਗਏ ਨੇ ਔਰ ਮੇਰੇ ਮਨ ਨੇ ਅੰਦਰ ਹੀ ਸੁੱਖ ਲੱਭ ਲਿਆ ਹੈ। ਵਿਸ਼ੇ ਵਿਕਾਰ ਆਦਿਕ ਆਤਮਿਕ ਰੋਗਾਂ ਤੇ ਸਹਿਮ ਦੇ ਜੋ ਜ਼ੰਜੀਰ ਨੇ, ਡਰ ਭਰਮ ਦੇ ਜੋ ਜ਼ੰਜੀਰ ਨੇ, ਉਹ ਟੁੱਟ ਗਏ ਨੇ, ਬੰਧਨ ਟੁੱਟ ਗਏ ਨੇ। ਹੁਣ ਮੇਰੀ ਜ਼ਿੰਦਗੀ ਵਿੱਚ ਵਿਸ਼ੇ ਵਿਕਾਰਾਂ ਦਾ, ਰੋਗਾਂ ਦਾ ਕੋਈ ਬੰਧਨ ਨਹੀਂ ਰਿਹਾ। ਹੁਣ ਜਾਤੀਵਾਦ, ਮੇਰ ਤੇਰ ਦੇ ਬੰਧਨ ਨਹੀਂ ਰਹੇ ਔਰ ਮੈਂ ਆਪਣੇ ਮਨ ਦੇ ਅੰਦਰ ਹੀ ਸੁੱਖ ਲੱਭ ਲਿਆ ਹੈ। ਦੇਖੋ, ਜਦੋਂ ਕਿਸੇ ਦੀ ਜ਼ਿੰਦਗੀ ਚੋਂ ਇਹ ਬੰਧਨ ਟੁੱਟ ਜਾਂਦੇ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ ਆਦਿਕ, ਤਾਂ ਉਦੋਂ ਉਹਨੂੰ ਸੁੱਖ ਲੱਭਣ ਲਈ ਬਾਹਰ ਨਹੀਂ ਜਾਣਾ ਪੈਂਦਾ, ਸੁੱਖ ਅੰਦਰ ਹੀ ਲੱਭ ਜਾਂਦਾ ਹੈ। ਕਿਉਂਕਿ ਸਤ ਸੰਤੋਖ, ਦਇਆ, ਧਰਮ ਆਦਿਕ ਜੋ ਸ਼ੁਭ ਗੁਣ ਨੇ ਉਹ ਬਾਹਰ ਨਹੀਂ, ਮਨੁੱਖ ਦੇ ਅੰਦਰ ਨੇ। ਤੇ ਜਦੋਂ ਮਨੁੱਖ ਇਹਨਾਂ ਗੁਣਾਂ ਦੇ ਨਾਲ ਸੁਰਤ ਜੋੜ ਲੈਂਦਾ ਹੈ, ਇਹਦੀ ਲਗਨ ਗੁਣਾਂ ਨਾਲ ਲੱਗ ਜਾਂਦੀ ਹੈ, ਇਹਦੇ ਬੋਲਾਂ ਵਿੱਚ ਗੁਣ, ਬਿਹੇਵੀਅਰ ਵਿੱਚ ਗੁਣ, ਸੋਚ ਵਿੱਚ ਗੁਣ, ਤਾਂ ਸੁੱਖ ਅੰਦਰੋਂ ਹੀ ਪ੍ਰਗਟ ਹੋ ਜਾਂਦਾ ਹੈ। ਜਦੋਂ ਵਿਕਾਰਾਂ ਦੇ ਬੰਧਨ ਟੁੱਟ ਗਏ, ਮੈਂ ਸੁੱਖ ਨੂੰ ਆਪਣੇ ਹਿਰਦੇ ਵਿੱਚੋਂ ਹੀ ਲੱਭ ਲਿਆ। ਅਗਲਾ ਬਚਨ ਕਰਦੇ ਹਨ, ਏਕ ਸੁਮਤ ਰਤ ਜਾਨ ਮਾਨ ਪ੍ਰਭ, ਦੂਸਰ ਮਨਹਿ ਨਾ ਆਨਾ ਨਾ। ਏਕ ਸੁਮਤ ਦਾ ਮਤਲਬ ਇੱਕ ਉੱਚੀ ਮੱਤ ਵਿੱਚ, ਰਤ ਦਾ ਮਤਲਬ ਲੱਗ ਕੇ, ਤਾਂ ਕਬੀਰ ਜੀ ਕਹਿੰਦੇ ਨੇ, ਸਾਨੂੰ ਬੜੇ ਪਿਆਰ ਦੇ ਨਾਲ ਸਮਝਾ ਰਹੇ ਨੇ ਕਿ ਮੇਰੀ ਬੁੱਧੀ ਦਾ ਪਿਆਰ ਇੱਕ ਪ੍ਰਭੂ ਵਿੱਚ ਬਣ ਗਿਆ ਹੈ। ਸੁਮਤ ਦਾ ਮਤਲਬ ਚੰਗੀ ਬੁੱਧ ਜਿਹੜੀ ਮੇਰੀ ਹੈ, ਉਹਦਾ ਪਿਆਰ ਇੱਕ ਪ੍ਰਭੂ ਵਿੱਚ ਬਣ ਗਿਆ ਹੈ। ਇੱਕ ਪ੍ਰਭੂ ਨੂੰ ਆਸਰਾ ਸਮਝ ਕੇ ਉਹਦੇ ਵਿੱਚ ਮੇਰਾ ਮਨ ਪਤੀਜ ਗਿਆ ਹੈ ਤੇ ਮੈਂ ਕਿਸੇ ਹੋਰ ਨੂੰ ਹੁਣ ਮਨ ਵਿੱਚ ਨਹੀਂ ਲਿਆਉਂਦਾ। ਮੈਂ ਕਿਸੇ ਹੋਰ ਨੂੰ ਕਦੇ ਮਨ ਵਿੱਚ ਨਹੀਂ ਲਿਆਂਦਾ। ਮੈਂ ਕਿਸੇ ਹੋਰ ਦੀ ਟੇਕ, ਹੋਰ ਦਾ ਆਸਰਾ ਨਹੀਂ ਲਿਆ। ਮੈਂ ਕਿਸੇ ਹੋਰ ਨੂੰ ਆਧਾਰ ਨਹੀਂ ਬਣਾਇਆ, ਕਿਉਂਕਿ ਗੁਰੂ ਦੀ ਬਖਸ਼ਿਸ਼ ਨਾਲ ਮੇਰੀ ਮੱਤ ਦੀ ਜੋ ਪ੍ਰੀਤ ਹੈ ਇੱਕ ਪ੍ਰਭੂ ਦੇ ਵਿੱਚ ਲੱਗ ਗਈ ਹੈ। ਮੈਂ ਉਹਨੂੰ ਚਾਰ ਚੁਫੇਰੇ ਜਾਣ ਲਿਆ ਹੈ, ਮੇਰਾ ਮਨ ਉਹਦੇ ਵਿੱਚ ਪਤੀਜ ਗਿਆ ਹੈ। ਇਸ ਲਈ ਮੈਂ ਦੂਜੇ ਨੂੰ ਮਨ ਵਿੱਚ ਹੀ ਨਹੀਂ ਲਿਆਂਦਾ ਕਿ ਇੱਕ ਰੱਬ ਤੋਂ ਬਿਨਾਂ ਕੋਈ ਹੋਰ ਵੀ ਹੈ। ਮੈਨੂੰ ਚਾਰ ਚੁਫੇਰੇ ਹਰ ਇੱਕ ਦੇ ਅੰਦਰ, ਹਰ ਥਾਂ ਤੇ, ਹਰ ਸਮੇਂ, ਹਰ ਵਕਤ ਇੱਕ ਰੱਬ ਹੀ ਨਜ਼ਰੀ ਪੈਂਦਾ ਹੈ। ਚੰਦਨ ਬਾਸ ਭਏ ਮਨ ਬਾਸਨ ਤਿਆਗ, ਘਟਿਓ ਅਭਿਮਾਨਾ ਨਾ। ਇਸ ਦਾ ਵਿਸ਼ਰਾਮ ਜੋ ਮੈਨੂੰ ਸਮਝ ਆਇਆ ਹੈ ਪੰਕਤੀ ਦਾ ਇਸ ਤਰ੍ਹਾਂ ਹੋਏਗਾ: ਚੰਦਨ ਬਾਸ ਭਏ ਮਨ, ਚੰਦਨ ਬਾਸ ਭਏ ਮਨ ਬਾਸਨ ਤਿਆਗ। ਦੁਬਾਰਾ ਫਿਰ ਸੁਣ ਲਓ, ਚੰਦਨ ਬਾਸ ਭਏ ਮਨ ਬਾਸਨ ਤਿਆਗ, ਘਟਿਓ ਅਭਿਮਾਨਾ ਨਾ। ਚੰਦਨ ਬਾਸ ਦਾ ਮਤਲਬ ਚੰਦਨ ਦੀ ਸੁਗੰਧੀ, ਭੈ ਦਾ ਮਤਲਬ ਮੇਰੇ ਮਨ ਦੇ ਅੰਦਰ ਚੰਦਨ ਦੀ ਸੁਗੰਧ ਪੈਦਾ ਹੋ ਗਈ ਹੈ। ਮਨ ਬਾਸਨ ਤਿਆਗ, ਇੱਥੇ ਬਾਸਨ ਦਾ ਮਤਲਬ ਹੈ ਵਾਸ਼ਨਾਵਾਂ, ਮਨ ਦੀਆਂ ਵਾਸ਼ਨਾਵਾਂ ਤਿਆਗ ਕੇ, ਕਿਉਂਕਿ ਤਿਆਗ ਦੇ ਗੱਗੇ ਨਾਲ ਸਿਹਾਰੀ ਹੈ, ਤਿਆਗ ਕੇ, ਮਨ ਦੀਆਂ ਵਾਸ਼ਨਾਵਾਂ ਤਿਆਗ ਕੇ ਮੇਰੇ ਮਨ ਦੇ ਅੰਦਰ ਸ਼ੁਭ ਗੁਣਾਂ ਦੀ ਸੁਗੰਧ ਪੈਦਾ ਹੋ ਗਈ ਹੈ। ਘਟਿਓ ਅਭਿਮਾਨਾ ਨਾ, ਅਭਿਮਾਨਾਂ ਦਾ ਅਭਿਮਾਨ, ਤੇ ਮੇਰੇ ਹਿਰਦੇ ਦੇ ਵਿੱਚੋਂ ਹੰਕਾਰ ਘਟ ਗਿਆ ਹੈ, ਅਭਿਮਾਨ ਘਟ ਗਿਆ ਹੈ। ਇਸ ਪੰਕਤੀ ਦੇ ਵਿਸ਼ਰਾਮ ਔਰ ਅਰਥ ਫਿਰ ਸੁਣ ਲਓ। ਚੰਦਨ ਬਾਸ ਭਏ ਮਨ ਬਾਸਨ ਤਿਆਗ, ਘਟਿਓ ਅਭਿਮਾਨਾ ਨਾ। ਮਨ ਦੀਆਂ ਵਾਸ਼ਨਾਵਾਂ ਤਿਆਗ ਕੇ ਮੇਰੇ ਮਨ ਦੇ ਅੰਦਰ ਸ਼ੁਭ ਗੁਣਾਂ ਦੇ ਚੰਦਨ ਵਰਗੇ ਗੁਣਾਂ ਦੀ ਸੁਗੰਧ ਪੈਦਾ ਹੋ ਗਈ ਹੈ ਔਰ ਮੇਰਾ ਅਭਿਮਾਨ, ਮੇਰਾ ਅਹੰਕਾਰ ਘਟ ਗਿਆ ਹੈ, ਖਤਮ ਹੋ ਗਿਆ ਹੈ। ਜੋ ਜਨ ਗਾਏ ਧਿਆਏ ਜਸ ਠਾਕੁਰ, ਤਾਸ ਪ੍ਰਭੂ ਹੈ ਥਾਨਾ ਨਾ। ਤਾਸ ਦਾ ਮਤਲਬ ਉਸ ਮਨੁੱਖ ਦੇ ਹਿਰਦੇ ਵਿੱਚ, ਪ੍ਰਭੂ ਥਾਨਾ ਨਾ ਦਾ ਮਤਲਬ ਪ੍ਰਭੂ ਦਾ ਥਾਂ, ਪ੍ਰਭੂ ਦਾ ਨਿਵਾਸ, ਰੱਬ ਦੇ ਵਸਣ ਦੀ ਜਗ੍ਹਾ। ਕਬੀਰ ਜੀ ਕਹਿੰਦੇ ਨੇ ਜੋ ਵੀ ਮਨੁੱਖ ਠਾਕੁਰ ਦਾ ਜਸ ਗਾਉਂਦਾ ਹੈ, ਯਾਨੀ ਰੱਬੀ ਗੁਣਾਂ ਨੂੰ ਇੰਪਲੀਮੈਂਟ ਕਰਦਾ ਹੈ, ਪ੍ਰਭੂ ਨੂੰ ਧਿਆਉਂਦਾ ਹੈ, ਯਾਦ ਕਰਦਾ ਹੈ, ਪ੍ਰਭੂ ਦਾ ਨਿਵਾਸ ਉਹਦੇ ਹਿਰਦੇ ਵਿੱਚ ਹੋ ਜਾਂਦਾ ਹੈ। ਜੋ ਮਨੁੱਖ ਠਾਕੁਰ ਦਾ ਜਸ ਗਾਉਂਦਾ ਹੈ, ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਪ੍ਰਭੂ ਨਾਲ ਪ੍ਰੀਤ ਪਾਉਂਦਾ ਹੈ, ਪ੍ਰਭੂ ਦਾ ਨਿਵਾਸ ਉਹਦੇ ਹਿਰਦੇ ਵਿੱਚ ਬਣ ਜਾਂਦਾ ਹੈ, ਉਹਦੇ ਹਿਰਦੇ ਵਿੱਚ ਪ੍ਰਭੂ ਟਿਕ ਜਾਂਦਾ ਹੈ।
ਹੁਣ ਦੇਖੋ, ਜਿਹੜਾ ਵੀ ਰੱਬੀ ਗੁਣਾਂ ਨੂੰ ਧਾਰਨ ਕਰੇਗਾ, ਇੰਪਲੀਮੈਂਟ ਕਰੇਗਾ, ਤਾਂ ਸੱਚਾਈ, ਸੰਤੋਖ ਵਗੈਰਾ ਵਗੈਰਾ ਜੋ ਗੁਣ ਨੇ ਉਹ ਸਾਰੇ ਉਹਦੇ ਅੰਦਰ ਟਿਕ ਜਾਣਗੇ। ਤੇ ਰੱਬ ਕੀ ਹੈ? ਗੁਣਾਂ ਦਾ ਖਜ਼ਾਨਾ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੇ। ਤਾਂ ਰੱਬੀ ਗੁਣਾਂ ਦਾ ਖਜ਼ਾਨਾ ਹੈ, ਤਾਂ ਰੱਬ ਜੋ ਹੈ ਉਹਦੇ ਅੰਦਰ ਟਿਕ ਜਾਂਦਾ ਹੈ, ਜੋ ਜਿਹੜਾ ਵੀ ਰੱਬੀ ਗੁਣਾਂ ਨੂੰ ਇੰਪਲੀਮੈਂਟ ਕਰਦਾ ਹੈ। ਤੇ ਬੜ ਭਾਗ ਬਸਿਓ ਮਨ ਜਾ ਕੈ ਕਰਮ ਪ੍ਰਧਾਨ ਮਥਾਨਾ ਨਾ। ਤੇ ਬੜ ਭਾਗ ਦਾ ਮਤਲਬ ਉਹਦੇ ਵੱਡੇ ਭਾਗ ਨੇ। ਬਸਿਓ ਮਨ ਜਾ ਕੇ ਦਾ ਮਤਲਬ ਜਿਹਦੇ ਮਨ ਵਿੱਚ ਪ੍ਰਭੂ ਵਸ ਗਿਆ। ਕਰਮ ਪ੍ਰਧਾਨ ਦਾ ਮਤਲਬ ਉੱਚ ਕਰਮ, ਉੱਚੇ ਕਰਮ। ਮਥਾਨਾ ਨਾ ਦਾ ਮਤਲਬ ਮੱਥੇ ਤੇ। ਕਰਮ ਪ੍ਰਧਾਨ ਦਾ ਮਤਲਬ ਉੱਚੇ ਕਰਮ ਉਘੜ ਆਏ ਮੱਥੇ ਦੇ ਉੱਤੇ। ਜਿਸ ਦੇ ਮਨ ਵਿੱਚ ਪ੍ਰਭੂ ਵਸ ਪਿਆ ਉਹ ਵੱਡੇ ਭਾਗਾਂ ਵਾਲਾ ਸਮਝੋ। ਅਸੀਂ ਕਹਿੰਦੇ ਫਲਾਂ ਬੰਦਾ ਬੜੀ ਕਿਸਮਤ ਵਾਲਾ ਹੈ। ਕਿਸਮਤ ਵਾਲਾ ਅਸਲੀ ਉਹ ਹੈ ਜਿਹਦੇ ਮਨ ਦੇ ਅੰਦਰ ਪ੍ਰਭੂ ਵਸ ਗਿਆ, ਰੱਬੀ ਗੁਣ ਵਸ ਗਏ, ਉਹ ਵੱਡੇ ਭਾਗਾਂ ਵਾਲਾ ਹੋ ਗਿਆ। ਕਰਮ ਪ੍ਰਧਾਨ ਮਥਾਨਾ ਦਾ ਮਤਲਬ ਉਹਦੇ ਮੱਥੇ ਉੱਤੇ ਚੰਗੇ ਲੇਖ ਉਘੜ ਆਏ। ਹੁਣ ਲੇਖ ਕਿਹੜੇ ਉਘੜਨਗੇ? ਜਿਹੜੇ ਲਿਖੇ ਹੋਣਗੇ। ਤੇ ਲਿਖੇ ਕਿਸਨੇ ਨੇ? ਅਸੀਂ ਰੋਜ਼ ਲੇਖ ਲਿਖਦੇ ਹਾਂ, ਕਿਉਂਕਿ ਸਾਡੀਆਂ ਆਦਤਾਂ, ਸਾਡੀ ਸੋਚ ਹੌਲੀ-ਹੌਲੀ ਡਿਵੈਲਪ ਹੁੰਦੀ ਹੈ। ਹਰ ਚੀਜ਼ ਅਸੀਂ ਸਿੱਖਦੇ ਹਾਂ। ਝੂਠ ਬੋਲਣਾ ਅਸੀਂ ਇੱਕ ਦਿਨ ਸ਼ੁਰੂ ਨਹੀਂ ਕੀਤਾ, ਝੂਠ ਬੋਲਣ ਦੀ ਆਦਤ ਹੌਲੀ-ਹੌਲੀ ਸਿੱਖੀ ਗਈ ਹੈ, ਕਿਉਂਕਿ ਆਦਤਾਂ ਸਿੱਖੀਆਂ ਜਾਂਦੀਆਂ ਨੇ। ਕ੍ਰੋਧ ਕਰਨਾ ਅਸੀਂ ਹੌਲੀ-ਹੌਲੀ ਸਿੱਖਿਆ ਹੈ, ਡਿਵੈਲਪ ਹੋਈ ਹੈ ਸਾਡੀ ਆਦਤ ਕ੍ਰੋਧ ਦੀ। ਇਸੇ ਤਰ੍ਹਾਂ ਜਿਨ੍ਹਾਂ ਦੇ ਅੰਦਰ ਵਿਕਾਰ ਨੇ, ਹੌਲੇ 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 ਉਹਨਾਂ ਦੇ ਅੰਦਰ ਵਿਕਾਰਾਂ ਵਾਲੇ ਸੰਸਕਾਰ ਪੈਦਾ ਹੋ ਗਏ, ਉਹਨਾਂ ਦੇ ਅੰਦਰ ਫਿਰ ਵਿਕਾਰ ਉਘੜ ਆਉਂਦੇ ਨੇ, ਫਿਰ ਉਹ ਖੁੱਲ੍ਹ ਕੇ ਗੁੱਸਾ ਕਰਦੇ ਨੇ, ਖੁੱਲ੍ਹ ਕੇ ਲੋਭ ਕਰਦੇ ਨੇ, ਇਹਨਾਂ ਦੇ ਵਿੱਚ ਖਚਤ ਹੋ ਜਾਂਦੇ ਨੇ। ਤੇ ਜਿਨ੍ਹਾਂ ਨੇ ਸ਼ੁਰੂ ਤੋਂ ਆਪਣੀਆਂ ਆਦਤਾਂ ਚੰਗੀਆਂ ਬਣਾਈਆਂ, ਉਹਨਾਂ ਦੇ ਵਿੱਚ ਨਿਮਰਤਾ ਹੈ, ਉਹ ਸੱਚ ਬੋਲਦੇ ਨੇ, ਉਹ ਪ੍ਰੇਮ ਦੇ ਨਾਲ ਰਹਿੰਦੇ ਨੇ, ਉਹਨਾਂ ਦੇ ਬਿਹੇਵੀਅਰ ਬੜਾ ਸੋਹਣਾ ਹੈ, ਤਾਂ ਇਹ ਸੰਸਕਾਰ ਉਹਨਾਂ ਦੇ ਅੰਦਰ ਪੈਦਾ ਹੁੰਦੇ ਰਹਿੰਦੇ ਨੇ ਤੇ ਉਹੀ ਫਿਰ ਉਘੜ ਕੇ ਸਾਹਮਣੇ ਆਉਂਦੇ ਨੇ। ਤਾਂ ਭਗਤ ਕਬੀਰ ਜੀ ਕਹਿੰਦੇ ਨੇ ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਦੀ ਸੋਚ ਅੰਦਰ ਪ੍ਰਭੂ ਵਸ ਗਿਆ, ਉਹਨਾਂ ਦੇ ਮੱਥੇ ਦੇ ਉੱਤੇ ਉਹਨਾਂ ਦੇ ਲਿਖੇ ਹੋਏ ਚੰਗੇ ਸੰਸਕਾਰ ਉਘੜ ਆਉਂਦੇ ਨੇ। ਕਾਟ ਸ਼ਕਤ ਸ਼ਿਵ ਸਹਿਜ ਪ੍ਰਗਾਸਿਓ ਏਕੈ ਏਕ ਸਮਾਨਾ ਨਾ। ਕਾਟ ਦਾ ਮਤਲਬ ਕੱਟ ਕੇ, ਦੂਰ ਕਰਕੇ। ਸ਼ਕਤ ਦਾ ਮਤਲਬ ਹੈ ਮਾਇਆ ਦਾ ਪ੍ਰਭਾਵ, ਤੇ ਮਾਇਆ ਦਾ ਮਤਲਬ ਪੈਸਾ ਜਾਂ ਔਰਤ ਨਹੀਂ ਹੈ। ਮਾਇਆ ਦਾ ਮਤਲਬ ਇੱਕ ਸੋਚ ਜੋ ਸਾਨੂੰ ਰੱਬ ਨਾਲੋਂ ਤੋੜਦੀ, ਵਿਕਾਰਾਂ ਨਾਲ ਜੋੜਦੀ ਹੈ। ਏਕੈ ਏਕ ਦਾ ਮਤਲਬ ਇੱਕ ਪ੍ਰਭੂ ਵਿੱਚ, ਨਿਰੋਲ ਇੱਕ ਦੇ ਵਿੱਚ, ਸਮਾਨਾ ਨਾ ਦਾ ਮਤਲਬ ਸਮਾ ਗਿਆ।
ਮਾਇਆ ਦਾ ਪ੍ਰਭਾਵ ਦੂਰ ਕਰਕੇ ਜਦੋਂ ਰੱਬੀ ਜੋਤ ਦਾ ਪ੍ਰਗਾਸ਼ ਹੋ ਗਿਆ, ਤਾਂ ਸਦਾ ਨਿਰੋਲ ਇੱਕ ਪ੍ਰਭੂ ਦੇ ਵਿੱਚ ਹੀ ਮਨ ਸਮਾ ਜਾਂਦਾ ਹੈ। ਜਦੋਂ ਮਾਇਆ ਦੇ ਪ੍ਰਭਾਵ ਨੂੰ ਬੰਦਾ ਕੱਟ ਦੇਵੇ, ਮਾੜੀ ਸੋਚ ਦੇ ਪ੍ਰਭਾਵ ਨੂੰ ਖਤਮ ਕਰ ਦੇਵੇ, ਤਾਂ ਅੰਦਰ ਜੋ ਹੈ ਨਿਰੋਲ ਪ੍ਰਭੂ ਦੀ ਜੋਤ ਸਮਾ ਜਾਂਦੀ ਹੈ, ਸੋਚ ਸਮਾ ਜਾਂਦੀ ਹੈ। ਤੇ ਜਦੋਂ ਅੰਦਰ ਰੱਬੀ ਸੋਚ ਸਮਾ ਜਾਏ, ਤਾਂ ਫਿਰ ਇੱਕ ਪ੍ਰਭੂ ਦੇ ਵਿੱਚ ਹੀ ਉਹ ਬੰਦਾ ਲੀਨ ਹੋ ਜਾਂਦਾ ਹੈ, ਉਹਨੂੰ ਇੱਕ ਤੋਂ ਬਿਨਾਂ ਕੋਈ ਦਿਸਦਾ ਹੀ ਨਹੀਂ, ਜਿਵੇਂ ਇੱਕ ਬੂੰਦ ਸਮੁੰਦਰ ਵਿੱਚ ਸਮਾ ਕੇ ਸਮੁੰਦਰ ਦਾ ਹੀ ਰੂਪ ਹੋ ਜਾਂਦੀ ਹੈ। ਕਹਿ ਕਬੀਰ ਗੁਰ ਭੇਟ ਮਹਾ ਸੁਖ, ਭ੍ਰਮਤ ਰਹੇ ਮਨ ਮਾਨਾ ਨਾ। ਮਾਨਾ ਨਾ ਦਾ ਮਤਲਬ ਮੰਨ ਗਿਆ, ਗੁਰ ਭੇਟ ਦਾ ਮਤਲਬ ਗੁਰੂ ਨੂੰ ਮਿਲ ਕੇ, ਭ੍ਰਮਤ ਰਹੇ, ਰਹਿ ਦਾ ਮਤਲਬ ਰਹਿ ਜਾਣਾ, ਖਤਮ ਹੋ ਜਾਣਾ, ਭ੍ਰਮਤ ਦਾ ਮਤਲਬ ਹੈ ਭਟਕਣਾ। ਕਬੀਰ ਜੀ ਕਹਿੰਦੇ ਨੇ ਸਤਿਗੁਰ ਨੂੰ ਮਿਲ ਕੇ ਉੱਚਾ ਮਹਾਨ ਸੁੱਖ ਮਿਲਦਾ ਹੈ ਤੇ ਭਟਕਣਾ ਮਿਟ ਜਾਂਦੀ ਹੈ ਤੇ ਮਨ ਪ੍ਰਭੂ ਦੇ ਅੰਦਰ ਗਿੱਝ ਜਾਂਦਾ ਹੈ, ਮਨ ਪ੍ਰਭੂ ਦੇ ਅੰਦਰ ਮੰਨ ਜਾਂਦਾ ਹੈ, ਸਮਾ ਜਾਂਦਾ ਹੈ। ਕਬੀਰ ਜੀ ਕਹਿੰਦੇ ਨੇ ਸਤਿਗੁਰ ਨੂੰ ਮਿਲ ਕੇ, ਸਤਿਗੁਰ ਦੀ ਸ਼ਰਨ ਵਿੱਚ ਜਾ ਕੇ, ਗੁਰੂ ਦੀ ਵਿਚਾਰਧਾਰਾ ਨੂੰ ਅਪਣਾ ਕੇ ਇੱਕ ਮਹਾਨ ਉੱਚਾ ਆਤਮਿਕ ਸੁੱਖ ਮਿਲਦਾ ਹੈ, ਜਿਹਦੇ ਨਾਲ ਭਟਕਣਾ ਮਿਟ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਮਨ ਫਿਰ ਇੱਧਰ ਉੱਧਰ ਭਟਕਦਾ ਨਹੀਂ ਤੇ ਫਿਰ ਮਨ ਜਿਹੜਾ ਹੈ ਉਹ ਪ੍ਰਭੂ ਦੇ ਅੰਦਰ ਹੀ ਸਦਾ ਸਦਾ ਵਾਸਤੇ ਲੀਨ ਹੋ ਜਾਂਦਾ ਹੈ, ਉਸ ਪ੍ਰਭੂ ਦੇ ਅੰਦਰ ਹੀ ਸਦਾ ਸਦਾ ਵਾਸਤੇ ਸਮਾ ਜਾਂਦਾ ਹੈ।